ਸਰਹੱਦੀ ਕਸਬਾ DeraBabaNanak ਦੇ ਨਜ਼ਦੀਕੀ ਪਿੰਡ ਸਾਧਾਂਵਾਲੀ ਦੇ ਇੱਕ ਗਰੀਬ ਪਰਿਵਾਰ ਦੇ ਘਰ ਨੂੰ ਸ਼ੱਕੀ ਹਾਲਾਤ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਰਾਜਕੁਮਾਰ ਤੇ ਸੁਨੀਲ ਕੁਮਾਰ ਨੇ ਦੱਸਿਆ ਕਿ ਇੱਥੋਂ ਦੀ ਉਹ ਉੱਘੇ ਕਾਰੋਬਾਰੀ ਰਾਮ ਲੁਭਾਇਆ ਦੇ ਖੇਤਾਂ ਦੇ ਵਿੱਚ ਬਣਾਏ ਡੇਰੇ ਉੱਪਰ ਕਰੀਬ ਪਿਛਲੇ 50-60 ਸਾਲ ਤੋਂ ਆਪਣੇ ਪਰਿਵਾਰ ਸਮੇਤ ਰਹਿ ਰਹੇ ਸਨ। ਉਹਨਾਂ ਦੱਸਿਆ ਕਿ ਬੀਤੇ ਕੁਝ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਝਗੜੇ ਤੋਂ ਡਰਦਿਆਂ ਉਹ ਬੱਚਿਆਂ ਨੂੰ ਲੈ ਕੇ ਆਪਣੇ ਰਿਸ਼ਤੇਦਾਰਾਂ ਕੋਲ ਚਲੇ ਗਏ। ਉਹਨਾਂ ਦੱਸਿਆ ਕਿ ਜਦੋਂ ਆਪਣੇ ਘਰ ਵਾਪਸ ਪਹੁੰਚੇ ਤਾਂ ਘਰ ਅੱਗ ਦੀ ਭੇਟ ਚੜ੍ਹ ਚੁੱਕਾ ਸੀ। ਇਸ ਦੌਰਾਨ ਫਾਇਰ ਬ੍ਰਿਗੇਡ ਨੂੰ ਉਹਨਾਂ ਦੇ ਵੱਲੋਂ ਸੂਚਿਤ ਕੀਤਾ ਗਿਆ। ਉਹਨਾਂ ਕਿਹਾ ਕਿ ਜਿਨ੍ਹਾਂ ਦੇ ਵੱਲੋਂ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਦੱਸਿਆ ਕਿ ਇਸ ਦੌਰਾਨ ਉਹਨਾਂ ਦਾ ਸਾਰਾ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ। ਪੰਜਾਬ ਅਤੇ ਉੱਚ ਅਧਿਕਾਰੀਆਂ ਤੋਂ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਅੱਗ ਲੱਗਣ ਦੇ ਕਾਰਨਾਂ ਦੀ ਨਿਰਪੱਖ ਜਾਂਚ ਕਰਵਾਈ ਜਾਏ ਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ।
ਕਿਹੜਾ ਪਿੰਡ ਹੈ?
ਸਾਧਾਂ ਵਾਲੀ।
ਅੱਛਾ ਜੀ, ਕੀ ਵੇਖਿਆ ਤੁਸੀਂ ਮਤਲਬ?
ਮੈਂ ਸਵੇਰੇ ਆਉਂਦਾ ਨਾ ਰੋਜ਼ ਫੇਰਾ ਮਾਰਨ ਇੱਧਰ ਪੈਲੀ ਵੱਲ, ਤੇ ਪੈਲੀ ਵੱਲ ਆਣ ਕੇ ਫੇਰਾ ਮਾਰਨ ਆਇਆ ਤੇ ਵੇਖਿਆ ਤੇ ਧੂੰਆਂ ਨਿਕਲਣ ਡਿਆ, ਅੱਗ ਲੱਗੀ ਦੀ। ਮੰਨ ਲਿਆ ਕਿ ਉੱਧਰ ਚਲੋ ਪੈਲੀ ਥਾਣੀ ਅੱਗ ਆ ਕੇ ਲੱਗ ਸਕਦੀ ਬਾਲਿਆਂ ਵਾਲੇ ਕਮਰੇ ਸੀ।
ਉੱਧਰ ਕਿਸ ਤਰ੍ਹਾਂ ਨਾੜ ਨੂੰ ਅੱਗ ਲੱਗੀ ਸੀ?
ਹਾਂਜੀ, ਨਾੜ ਨੂੰ ਮੰਨ ਲਓ ਕਿ ਨਾੜ ਨੂੰ ਅੱਗ ਲੱਗ ਗਈ ਆ, ਪਰ ਨਾੜ ਨੂੰ ਤਾਂ ਅੱਗ 4 ਵਜੇ, 4 ਵਜੇ ਨਾੜ ਨੂੰ ਅੱਗ ਬੁਝਾਤੀ ਦੀ ਨਾੜ ਦੀ ਅੱਗ, ਠੀਕ ਹੈ, ਤੇ ਬਾਅਦ ਚ ਰਾਤ ਨੂੰ ਅੱਗ ਕਿਤੇ ਲੱਗੀ ਹੈ। ਤੇ ਮੰਨ ਲਿਆ ਕਿ ਚਲੋ ਨਾੜ ਨਾਲ ਹੀ ਲੱਗ ਗਈ ਉੱਧਰਲੇ ਕਮਰਿਆਂ 'ਚ, ਪਰ ਇੱਧਰ ਕਿੱਦਾਂ ਆਣ ਕੇ ਲੱਗ ਗਈ ਲੈਂਟਰ ਵਾਲੇ ਕਮਰੇ 'ਚ? ਨਾ ਕੋਈ ਤਾਰ ਸੜੀ ਹੈ, ਨਾ ਕੋਈ ਕੁਛ ਹੋਇਆ ਵਾ। ਰੱਬ ਜਾਣੇ ਹੁਣ ਫਿਰ ਕੀ ਬਣਿਆ ਜੀ। ਲੱਗਣਾ ਕਿ ਭਾਈ ਕਿਸੇ ਦੀ ਸ਼ਰਾਰਤੀ ਆ।
ਕਿੰਨਾ ਕੁ ਨੁਕਸਾਨ?
ਨੁਕਸਾਨ ਇਹਨਾਂ ਨੂੰ ਚਲੋ ਸਮਝ ਹੋਵੇਗੀ ਵਿਚਾਰਿਆਂ ਨੂੰ ਕੀ ਕੀ ਵਿਚਾਰਿਆਂ ਨੇ ਆਪਣਾ ਜੋੜ ਜਮਾ ਕੀਤਾ। ਰਾਜੂ ਵੱਡੇ ਵੀਰ ਦੀ ਨਾ, ਵੱਡੇ ਵੀਰ ਰਹਿੰਦਾ ਇੱਥੇ, ਰਾਜੂ ਰਹਿੰਦਾ।
ਕੀ ਮੰਗ ਕਰਦੇ?
ਮੰਗ ਹੁਣ ਜੋ ਵੀ ਸਰਕਾਰ ਕਰੇਗੀ ਠੀਕ ਹੀ ਕਰੇਗੀ ਮਹਾਰਾਜ।
ਸਰ, ਸਾਨੂੰ ਨਾ ਸਵੇਰੇ ਪਤਾ ਲੱਗਾ ਜੀ, ਛੋਟਾ ਭਰਾ ਰਹਿੰਦਾ ਪਿੰਡ, ਉਹਨਾਂ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਡੇਰੇ 'ਤੇ ਅੱਗ ਲੱਗ ਗਈ ਦੀ ਹੈ। ਤੇ ਆਪਾਂ ਰਹਿਣ ਡੇ ਸੀ ਸ਼ਹਿਰ, ਉੱਥੇ ਮਾਤਾ ਪਿਤਾ ਰਹਿੰਦੇ ਆ ਸਾਡੇ, ਉਹਨਾਂ ਲਾਗੇ ਰਹਿਣ ਡੇ ਸੀ, ਨਾਲ ਬੱਚੇ ਸੀ ਸਾਰੇ, ਤੇ ਲੜਾਈ ਦਾ ਮਾਹੌਲ ਬਣਿਆ ਸੀ, ਇਸ ਕਰਕੇ ਅਸੀਂ ਸਾਰੇ ਉੱਥੇ ਚਲੇ ਗਏ ਸੀ ਪਰਿਵਾਰ। ਬਾਕੀ ਸਮਾਨ ਸਾਰਾ ਜਿਹੜਾ ਜ਼ਰੂਰੀ ਘਰ ਦਾ ਸੀ ਉਹ ਸਾਰਾ ਇੱਥੇ ਹੀ। ਤੇ ਆਪਾਂ 2 ਦਿਨ ਮੈਂ ਕਿਹਾ ਚਲੋ ਉੱਥੇ ਰਹਿੰਦੇ ਹਾਂ। ਉਹ ਸਵੇਰੇ ਸਾਨੂੰ ਫੋਨ ਆਇਆ ਵਾ ਛੋਟੇ ਬ੍ਰਦਰ ਦਾ ਕਿ ਇੱਦਾਂ ਦਾ ਡੇਰੇ 'ਤੇ ਅੱਗ ਲੱਗੀ ਹੈ, ਤੇ ਆਪਾਂ ਮੌਕੇ 'ਤੇ ਹੀ ਆ ਗਏ ਹਾਂ। ਆਪਾਂ ਕਾਰਨ ਨੂੰ ਨਹੀਂ ਵੇਖਿਆ ਨਹੀਂ ਕਿਸੇ ਨੂੰ, ਨਾ ਹੀ ਕਹਿ ਸਕਦੇ ਕਿਸੇ ਵੱਲ।
ਕੀ ਕਾਰਨ ਤੁਹਾਨੂੰ ਕਾਰਨ ਕੀ ਲੱਗਦਾ?
ਬਾਕੀ ਹੋਈ ਸ਼ਰਾਰਤ ਹੈ ਇਹ। ਉੱਦਾਂ ਸਾਡਾ ਇੱਕ ਕਮਰਾ ਕਿੰਨਾ ਹਟਵਾਂ ਵਾ ਜਿਹੜਾ ਕੱਚਾ ਵਾ, ਇੱਕ ਕਮਰਾ ਲੈਂਟਰ ਵਾਲਾ ਕਾਫੀ ਫਾਸਲਾ ਵਾ ਵਿੱਚ, ਉੱਧਰ ਅੱਗ ਲੱਗ ਹੀ ਨਹੀਂ ਸਕਦੀ। ਜੇ ਉੱਧਰ ਲੱਗੀ ਹੈ ਤਾਂ ਚਲੋ ਮੰਨ ਲਓ ਬਾਹਰੋਂ ਆਈ ਹੈ, ਪੈਲੀ ਚੋਂ ਅੱਗ ਉੜਦੀ ਆਈ ਹੈ, ਜਿੱਦਾਂ ਵੀ ਆਈ ਹੈ, ਚਲੋ ਉਹ ਸੜ ਗਿਆ, ਕੱਚਾ ਕੋਠਾ ਸੀ। ਇਹ ਪੱਕਾ ਕੋਠਾ, ਇੱਧਰ ਤੇ ਚਾਂਸ ਨਹੀਂ ਬਣਦਾ ਨਾ, ਜਿੱਦਾਂ ਜੰਦਰਾ ਵੱਜੇ ਦਾ, ਕਮਰੇ ਆ ਕੇ ਖੋਲ੍ਹਿਆ, ਸਿਲੰਡਰ ਆ ਕੇ ਮੈਂ ਸਵੇਰੇ ਲਾਇਆ, ਸਿਲੰਡਰ ਫਟਦਾ ਤੇ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਜੰਦਰਾ ਵੱਜੇ ਦਾ, ਜੰਦਰਾ ਖੋਲ੍ਹਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਰਾ ਕੁਛ ਹੀ ਸੜ ਗਿਆ ਤੇ ਪਤਾ ਹੀ ਨਹੀਂ ਹਿਸਾਬ ਨਹੀਂ ਕਿੱਦਾਂ।
ਕੋਈ ਹੋਰ ਕੈਸ਼ ਵਗੈਰਾ ਜਿਹੜੀ?
ਕੈਸ਼ ਹੀ 30-35 ਹਜ਼ਾਰ ਰੁਪਇਆ ਹੋਏਗਾ। ਘਰ ਦਿਹਾੜੀ ਵਾਲੇ ਬੰਦੇ ਆਪਾਂ ਕਿਹੜੇ ਏਡੇ ਉਹ ਹਾਂ। ਬਾਕੀ ਜਿੰਨਾ ਜੋੜੇ ਦਾ ਸੀ ਤੇ ਮਾੜਾ ਮੋਟਾ ਸਾਰਾ ਹੀ ਖਤਮ ਹੋ ਗਿਆ। ਥੋੜ੍ਹੇ ਦਿਨ ਹੋਇਆ ਇਹ ਸਮਾਨ ਲਿਆ, LCD ਲਾਈ, ਉਹ ਫਰੇਮ ਹੀ ਲੱਭਣ ਡਿਆ, LCD ਤੇ ਲੱਭਣ ਨਹੀਂ ਡਈ। ਬਾਕੀ ਹਾਂਜੀ।
ਅੱਗ ਫਾਇਰ ਬ੍ਰਿਗੇਡ ਨੇ ਬੁਝਾਈ?
ਫਿਰ ਮੈਂ ਆਪਣੇ ਭਾਈ ਨੂੰ, ਆਪਣੇ ਡੇਰੇ ਦੇ ਪ੍ਰਧਾਨ ਹੈਗੇ, ਉਹਨਾਂ ਨੂੰ ਫੋਨ ਕੀਤਾ। ਮੈਂ ਉਹਨਾਂ ਦੀ ਦੁਕਾਨ 'ਤੇ ਕੰਮ ਕਰਦਾ ਵਾਂ। ਉਹਨਾਂ ਨੂੰ ਫੋਨ ਕੀਤਾ, ਫਿਰ ਭਾਈ ਨੇ ਉਸੇ ਟਾਈਮ ਹੀ ਐਂਬੂਲੈਂਸ ਆ ਗਈ ਹੈ, ਉਹਨਾਂ ਨੇ ਆ ਕੇ ਕੰਟਰੋਲ ਕੀਤੀ ਅੱਗ।
ਬਸ ਇੰਨੀ ਜਾਣਕਾਰੀ ਸਾਨੂੰ।
ਕੀ ਮੰਗ ਚਾਹੁੰਦੇ ਹੋ?
ਮੰਗ ਹੁਣ ਸਰਕਾਰ ਨੂੰ ਪਤਾ ਹੀ ਹੈ, ਜੋ ਜੋ ਵੀ ਕਰੇਗੀ ਚੰਗਾ ਹੀ ਕਰੇਗੀ, ਗਰੀਬਾਂ ਨਾਲ ਮਾੜਾ ਨਹੀਂ ਕਰਦੀ ਇਹ ਸਰਕਾਰ। ਵਧੀਆ ਹੀ ਸੋਚੇਗੀ ਜੋ ਸਰਕਾਰ ਸੋਚੇਗੀ।
ਇੰਨਾ ਸੋਹਣੀਆ।
ਕਿਹੜਾ ਪਿੰਡ ਹੈ?
ਸਾਧਾਂ ਵਾਲੀ।
ਇਹ ਜਿਹੜੀ ਅੱਗ ਲੱਗੀ, ਡੇਰਾ ਤੁਹਾਡਾ?
ਇਹ ਨਹੀਂ, ਸਾਡਾ ਨਹੀਂ ਹੈਗਾ ਕਿਸੇ ਦਾ, ਤੇ ਕਿਸੇ ਦੇ ਘਰ ਰਹਿੰਦੇ ਆ, ਗਰੀਬ ਹੈਗੇ ਆ। ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ, ਦਿਹਾੜੀ ਜਾਂਦਾ, ਦਿਹਾੜੀ ਲਾ ਲਾ ਕੇ ਅਸੀਂ ਕੰਮ ਕਰਦੇ ਰਹੇ। ਜਿਹੜਾ ਮੇਰਾ ਘਰ ਵਾਲਾ, ਮੈਂ ਵੀ ਕਰਦੀ ਰਹੀ, ਜੋੜ ਜੱਤਾ ਕਰਕੇ ਇੰਨਾ ਸਮਾਨ ਬਣਾਇਆ ਮੁੰਡੇ ਜੋਗਾ। ਮੈਂ ਭਰਤੀ ਦੁਕਾਨ ਨੂੰ ਪੈਸਾ ਧੇਲਾ ਰੱਖਿਆ, ਸਾਰਾ ਕੁਛ ਸਵਾਹ ਹੋ ਗਿਆ, ਸਾਰਾ ਕੁਛ ਹੀ, ਕੱਖ ਨਹੀਂ ਬਚਿਆ ਕੱਖ। ਮੈਂ ਤੇ ਲੜਾਈ ਤੋਂ ਬੱਦੀ ਆਪਣੇ ਪੇਕੇ ਚਲ ਗਈ ਹਾਂ ਤੇ ਮਗਰੋਂ ਅੱਗ ਲੱਗ ਗਈ ਮੇਰੇ ਘਰ ਨੂੰ, ਸਾਰਾ ਕੁਛ ਸੜ ਗਿਆ, ਸਵਾਹ ਹੋ ਗਿਆ। ਕੀ ਕਰਾਂ ਮੈਂ? ਮੈਨੂੰ ਜਦ ਦੋ ਕੁਛ ਦੋ, ਸਰਕਾਰ ਦਵੇ ਮੈਨੂੰ, ਮੇਰੀ ਮਦਦ ਕਰੋ। ਕੱਖ ਵੀ ਨਹੀਂ, ਇੱਕ ਕੌਲੀ ਤੱਕ ਨਹੀਂ ਬਚੀ ਹੈਗੀ ਮੇਰੇ ਘਰ ਦੀ। ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਅਸੀਂ ਸਮਾਨ ਬਣਾਇਆ, ਕੱਖ ਨਹੀਂ ਬਚਿਆ ਮੇਰਾ। ਤੇ ਜਾਂ ਤੇ ਮੇਰੇ ਸਰਕਾਰ ਮਦਦ ਕਰੇ ਆਣ ਕੇ।
ਕੀ ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ? ਅੱਗ ਅਚਾਨਚੱਕ ਕੇ ਲੱਗੀ ਆ ਜਾਂ ਕਿਸ ਨਾਲ?
ਅਸੀਂ ਘਰ ਹੈ ਹੀ ਨਹੀਂ। ਅੱਗ ਕੀ ਪਤਾ ਕਿੱਦਾਂ ਲੱਗੀ, ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ, ਮੈਨੂੰ ਕੁਛ ਨਹੀਂ ਪਤਾ ਲੱਗਾ। ਸਾਡਾ ਸਾਰਾ ਸਮਾਨ ਸੜ ਗਿਆ, ਕੱਖ ਨਹੀਂ ਬਚਿਆ। ਮੇਰੀਆਂ ਕੁੜੀਆਂ ਜਵਾਨ, ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਦੀ ਵੀ ਮੇਰੇ ਨਿਆਣੇ ਬਚ ਜਾਣ। ਨਿਆਣੇ ਬਚਾਉਂਦੀ ਬਚਾਉਂਦੀ ਮੇਰਾ ਸਮਾਨ ਸਾਰਾ ਸੜ ਗਿਆ, ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ, ਕੌਲੀ ਤੱਕ ਨਹੀਂ ਬਚੀ, ਪੈਸਾ ਧੇਲਾ ਸਾਰਾ ਕੁਛ ਸੜ ਗਿਆ। ਮੈਂ ਤਾਂ ਨਹੀਂ, ਮੇਰੀ ਸਰਕਾਰ ਮਦਦ ਕਰੇ ਤੇ ਮੈਨੂੰ ਗਰੀਬਾਂ ਨੂੰ ਕੁਛ ਦਓ, ਮੈਨੂੰ ਮਦਦ ਕਰੋ, ਮੇਰੀ ਮਦਦ ਕਰੋ।
ਠੀਕ ਹੈ, ਬੜੀ।